ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵ ਪਾਲ ਭੂਪਾਲ ਪਛ ਪਲ ਭਛ ਰਨ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸਗਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਯੋਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹਿ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਉਤਰੀ। ਲਹਿ ਵੇਦ ਭੇਦ ਜੋ ਪੜੈ ਵਿਪਰ ਵੈਸੈ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਜਾ ਬਿਦ ਨਾਮ ਉਚਾਰ ਬਿਦ ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ ਜੀਤ ਜੰਗ ਤਬ ਹੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵ ਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸਗਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ।
ਅਕਾਲ ਜਿਉਤ ਨਹਿ ਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲਹਾਨ ਕਾ, ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਵੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਧਨ ਧਾਮ ਧਨ ਅਰੋਗ ਸੂਦਰ, ਪਾਏ ਸੁਖ ਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਨੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਜਾ ਬਿਦ ਨਾਮੋ ਚਾਰ ਬਿਦ, ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ, ਜੀਤ ਜੰਗ ਤਬ ਹੋਗ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਗ ਖੰਡਾ ਸੀ ਅਰਗਰ, ਧਰਮ ਰਸ਼ ਤਗ ਛਤਰੀ। ਵਿਸਵ ਪਾਲ ਭੂਪਾਲ ਪਛ ਪਲ ਪਛ ਰਣ ਕਾ ਛਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਗਤ ਬ੍ਰਹਮੀ ਬੈਸਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤ ਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਮ੍ਰਿਤ ਕਾ, ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤ ਨਹਿ ਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲਹਾਨ ਕਾ, ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਵੇਦ ਭੇਦ ਜੋ ਪੜੈ ਵਿਪਰ ਬੈਸੈ, ਧਨ ਸੁਖ ਸੰਪਤਾ। ਤਨ ਧਾਮ ਧਨ ਅਰੋਗ ਸੂਦਰ, ਪਾਏ ਸੁਖ ਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਨੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਜਾ ਬਿਦ ਨਾਮ ਉਚਾਰ ਬਿਦ, ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ, ਜੀਤ ਜੰਗ ਤਬ ਹੋਗ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਗ ਖੰਡਾ ਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰ ਵਾਰ ਹੈ। ਸਖਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਅੰਮ੍ਰਿਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤ ਨਿਹਕਲੰਕਾ ਮਹਾਬਲੀ ਤ੍ਰਿਤਮਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਅਤਰੀ। ਲਹਿ ਵੇਦ ਭੇਦ ਜੋ ਪੜੈ ਵਿਪਰ ਵੈਸੈ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾ ਬਿਧ ਨਾਮ ਉਚਾਰ ਬਿਧ ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ ਜੀਤ ਜੰਗ ਤਬ ਹੋਗਾ। ਜਾ ਬਿਧ ਨਾਮ ਉਚਾਰ ਬਿਧ ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ ਜੀਤ ਜੰਗ ਤਬ ਹੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰ ਵਾਰ ਹੈ। ਸਖਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਅੰਮ੍ਰਿਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤ ਨਿਹਕਲੰਕਾ ਮਹਾਬਲੀ ਧ੍ਰਿਤਮਾਨ ਹੈ।
ਭਵਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈਹਿ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲਹਿ ਵੇਦ ਭੇਦ ਜੋ ਪੜੈ ਵਿਪਰ ਬੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਅਰੋਗ ਸੂਦਰ, ਪਾਏ ਸੁਖ ਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਨੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਜਾ ਬਿਦ ਨਾਮ ਉਚਾਰ ਬਿਦ, ਪੁੰਨਾ ਕਰਿਓ ਪਰਜੋਗ। ਪਾਠ ਸਵਾ ਲਖ ਹਵਨ ਕਰ, ਜੀਤ ਜੰਗ ਤਬ ਹੋਗਾ। ਜਾ ਬਿਦ ਨਾਮ ਉਚਾਰ ਬਿਦ, ਪੁੰਨਾ ਕਰਿਓ ਪਰਜੋਗ। ਪਾਠ ਸਵਾ ਲੱਖ ਹਵਨ ਕਰ, ਜੀਤ ਜੰਗ ਤਬ ਹੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।